ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿੱਛੇ ਜਿਹੜੇ ਘਰ ਦੇਖ ਰਹੇ ਹੋ, ਇੱਥੇ ਹੀ ਮੇਰਾ ਰੈਜ਼ੀਡੈਂਸ ਹੈ ਤੇ ਤਕਰੀਬਨ ਸ਼ਾਮ ਨੂੰ ਮੈਂ ਸੈਰ ਕਰਨ ਵੇਲੇ ਇਹਦੇ ਕੋਲੋਂ ਦੀ ਲੰਘਦਾ। ਇਹਦੇ ਵਿੱਚ ਦੀ ਇਹ ਅਲਾਟਮੈਂਟਸ ਨੇ, ਜਿਵੇਂ ਕਿ ਇੱਥੇ ਜਿਹੜੀ ਗੌਰਮੈਂਟ ਹੈ ਉਹ ਜਿਹੜੇ ਵੀ ਰਿਟਾਇਰ ਬੰਦੇ ਆ ਉਹਨਾਂ ਨੂੰ ਅਲਾਟਮੈਂਟਾਂ ਦਿੰਦੀਆਂ ਤਾਂ ਕਿ ਉਹ ਕੁਛ ਨਾ ਕੁਛ ਕਰਦੇ ਰਹਿਣ ਅਤੇ ਆਪਦੀ ਲੰਮੀ ਉਮਰ ਭੋਗਣ, ਕਿਉਂਕਿ ਅਲਾਟਮੈਂਟਾਂ ਜਿਹੜੀਆਂ ਉਹ ਇੱਕ ਤਰ੍ਹਾਂ ਦੀ ਵਰਜਿਸ਼ ਵੀ ਹੈ। ਅਤੇ ਮੈਂ ਜਦੋਂ ਵੀ ਇੱਥੋਂ ਦੀ ਜਾਂਦਾ, ਮੈਂ ਇਹਨਾਂ ਨਾਲ ਗੱਲਾਂ ਬਾਤਾਂ ਵੀ ਕਰਦਾ। ਇਹ ਬਜ਼ੁਰਗ ਨੇ ਜਿਹੜੇ, ਇਹ ਕਿਵੇਂ ਕਦੋਂ ਤੋਂ ਇਹ ਇਹਨਾਂ ਦੀ ਅਲਾਟਮੈਂਟ ਹੈ, ਕਦੋਂ ਇਹ ਇੰਗਲੈਂਡ ਦੇ ਵਿੱਚ ਆਏ, ਇਹਨਾਂ ਬੱਚਿਆਂ ਬਾਰੇ, ਇਹਨਾਂ ਦੀ ਜ਼ਿੰਦਗੀ ਦਾ ਮੈਂ ਸਾਰਾ ਜਾਣੀ ਕਿ ਤੁਹਾਨੂੰ ਉਹ ਦੱਸਣਗੇ। ਮੈਂ ਉਹਨਾਂ ਦੇ ਕੁਐਸਚਨ ਕਰੂੰਗਾ, ਉਹ ਆਨਸਰ ਦੇਣਗੇ। ਆਹ ਦੇਖੋ, ਆਹ ਇਹਨਾਂ ਦੇ ਆਲੂ ਬੀਜੇ ਹੋਏ ਆ, ਆਹ ਸਪਰੋਟ, ਇਵੇਂ ਆਹ ਗੰਢੇ ਬੀਜੇ ਹੋਏ ਨੇ ਜਿਵੇਂ ਆਪਣੇ ਖੂਹ 'ਤੇ ਲੱਗੇ ਹੁੰਦੇ ਨੇ। ਅਤੇ ਆਹ ਉਹ ਆਪ ਸ਼ਾਮ ਨੂੰ ਹਰ ਰੋਜ਼ ਦੁਪਹਿਰ ਨੂੰ ਆ ਕੇ ਇੱਥੇ ਕਰਦੇ। ਪਿੱਛੇ ਇਹਨਾਂ ਨੇ ਉਹ ਜਿਹੜਾ ਬਣਾਇਆ ਸ਼ੈੱਡ, ਉਹ ਜਿਵੇਂ ਖੂਹ ਹੁੰਦਾ ਪੰਜਾਬ ਦਾ, ਇਸ ਤਰ੍ਹਾਂ ਹੀ ਹੈ। ਅਤੇ ਆਓ ਅਤੇ ਕਰਦੇ ਹਾਂ ਵੀਰ ਜੀ ਨਾਲ ਮੁਲਾਕਾਤ। ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਤੁਸੀਂ ਆਪਣਾ ਆਪਦਾ ਨਾਂ ਦੱਸੋਗੇ ਦਰਸ਼?
ਨਾਮ ਮੇਰਾ ਹੈਗਾ ਜੀ ਹਰਮੇਲ ਸਿੰਘ।
ਹਾਂਜੀ, ਹਰਮੇਲ ਸਿੰਘ, ਹਾਂਜੀ।
ਹਾਂਜੀ।
ਅਤੇ ਤੁਸੀਂ ਵੀਰ ਜੀ ਇਸ ਮੁਲਕ ਦੇ ਵਿੱਚ ਕਦੋਂ ਆਏ ਸੀ, ਕਿਹੜੇ ਸੰਨ 'ਚ?
ਮੈਂ ਸੰਨ ਚੌਂਹਠ ਦੇ ਵਿੱਚ ਆਇਆ ਸੀਗਾ ਜੀ।
ਉੱਨੀ ਸੌ ਚੌਂਹਠ ਦੇ ਵਿੱਚ, ਹਾਂਜੀ।
ਹਾਂ, ਉੱਨੀ ਸੌ ਚੌਂਹਠ ਦੇ ਵਿੱਚ ਛੇ ਦਸੰਬਰ ਨੂੰ।
ਅਤੇ ਤੁਹਾਡੀ ਕਿੰਨੀ ਉਮਰ ਸੀ ਤਕਰੀਬਨ ਉਦੋਂ?
ਉਸ ਵੇਲੇ ਮੇਰੀ ਪੰਦਰਾਂ ਸਾਲ ਤੇ ਅੱਠ ਮਹੀਨੇ ਦੀ ਉਮਰ ਸੀਗੀ।
ਹਾਂਜੀ, ਫਿਰ ਇੱਥੇ ਸਕੂਲ ਗਏ ਥੋੜ੍ਹਾ ਬਹੁਤਾ?
ਇੱਥੇ ਸਕੂਲ ਨਹੀਂ, ਮੈਂ ਨਹੀਂ ਗਿਆ ਬਿਲਕੁਲ ਵੀ।
ਹਾਂਜੀ,
ਤੇ ਸੱਚ ਬੋਲਦੇ ਆ ਤੇ ਇੰਡੀਆ 'ਚ ਖੇਤੀਬਾੜੀ ਕਰਦੇ ਆਏ ਸੀਗੇ। ਪੰਜਵੀਂ ਪਾਸ ਕਰਕੇ ਤੇ ਮੈਂ ਖੇਤੀ 'ਚ ਵੜ ਗਿਆ ਸੀ।
ਠੀਕ ਹੈ ਜੀ।
ਤੇ
ਉਸ ਤੋਂ ਬਾਅਦ?
ਉਸ ਤੋਂ ਬਾਅਦ ਜਦ ਇੱਥੇ ਇੰਗਲੈਂਡ 'ਚ ਆਏ ਆ, ਫਿਰ ਮੈਂ ਜੌਨ ਹਾਰਪਰ ਫਾਊਂਡਰੀ ਦੇ ਵਿੱਚ ਕੰਮ ਤੇ ਲੱਗਾ।
ਹਾਂਜੀ, ਜੌਨ ਹਾਰਪਰ ਜਿਹੜੀ ਵਿਲਨ ਹਾਲ ਦੇ ਵਿੱਚ ਬਹੁਤ ਵੱਡੀ ਫਾਊਂਡਰੀ ਸੀ।
ਹਾਂਜੀ, ਵੀਰ ਹਾਲ 'ਚ ਵੇ ਵੀਹ ਤਰੀਕ ਨੂੰ ਤੇ ਜਨਵਰੀ ਫਰਵਰੀ ਦੇ ਵਿੱਚ ਉੱਥੇ ਅੱਠ ਮਹੀਨੇ ਕੰਮ ਕੀਤਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਮੈਂ ਉੱਥੋਂ ਕੰਮ ਛੱਡ ਕੇ ਹੌਸਲੀਫੀਲਡ ਰੋਡ, ਬੁਲਹੈਂਪਟਨ, ਕੋਲ ਕਾਸਟ ਫਾਊਂਡਰੀ ਦੇ ਵਿੱਚ ਆਇਆ।
ਹਾਂ, ਤਕਰੀਬਨ ਸਾਰੀ ਉਮਰ ਤੁਸੀਂ ਫਾਊਂਡਰੀਆਂ ਦੇ ਵਿੱਚ ਹੀ ਕੰਮ ਕੀਤਾ।
ਹਾਂ ਜੀ, ਮੈਂ
ਅਤੇ ਮੈਂ ਇੱਕ ਚੀਜ਼ ਪੁੱਛਣੀ ਚਾਹੂੰਗਾ ਵੀ
ਛੱਬੀ ਛੱਬੀ ਸਾਲ ਮੈਂ ਕੋਲ ਕਾਸਟ ਫਾਊਂਡਰੀ ਦੇ ਵਿੱਚ ਕੰਮ ਕੀਤਾ।
ਬਹੁਤ ਬਹੁਤ ਲੰਮਾ ਕੰਮ ਕੀਤਾ ਤੁਸੀਂ ਫਾਊਂਡਰੀਆਂ 'ਚ।
ਇਸ ਵੇਲੇ ਤੁਹਾਡੀ ਕਿੰਨੀ ਉਮਰ ਹੋਊਗੀ?
ਇਸ ਵੇਲੇ ਮੇਰੀ ਹੈਗੀ ਸਤੱਤਰ ਸਾਲ ਦੀ ਉਮਰ।
ਛਿਹੱਤਰ ਸਾਲ ਦੀ ਉਮਰ ਹੈ।
ਹਾਂਜੀ, ਸਤੱਤਰ ਮੈਂ ਚੜ੍ਹ ਗਿਆ।
ਹਾਂਜੀ, ਤੇ ਤੁਸੀਂ ਦੇਖ ਲਓ ਵੀ ਫਿੱਟ ਹੈ ਇਸੇ ਕਰਕੇ। ਤੇ ਆਹ ਜਿਹੜੀ ਅਲਾਟਮੈਂਟ ਹੈ, ਤੁਸੀਂ ਇਹ ਕਦੋਂ ਤੇ ਕਿਵੇਂ ਲਈ ਸੀ ਜਿਹੜੀ ਇਹ ਅਲਾਟਮੈਂਟ ਹੈ?
ਹਾਂਜੀ, ਇਹ ਜਿਹੜੀ ਅਲੋਟਮੈਂਟ ਸੀਗੀ ਗੰਦੀ ਬਹੁਤ ਸੀ, ਬਹੁਤ ਦਿਨਾਂ ਦੀ ਖਾਲੀ ਪਈ ਸੀ, ਕਈਆਂ ਸਾਲਾਂ ਦੀ, ਕਰੀਬ ਦਸਾਂ ਬਾਰਾਂ ਸਾਲਾਂ ਦੀ।
ਹਾਂਜੀ। ਹਾਂਜੀ।
ਕੋਈ ਗੋਰਾ ਹੱਥ ਨਹੀਂ ਸੀ ਪਾਉਂਦਾ।
ਹਾਂਜੀ।
ਮੇਰੇ ਘਰ ਦੇ ਨਾਲ ਮੇਰੇ ਵੱਡੇ ਭਾਈ ਦਾ ਘਰ ਸੀਗਾ, ਉਹ ਕਿਰਾਏ 'ਤੇ ਦਿੱਤਾ ਸੀ।
ਹਾਂਜੀ।
ਜਿਹੜਾ ਗੋਰਾ ਸੀ ਬ੍ਰੈਨ, ਉਹ ਪੋਲੈਂਡ ਦਾ ਸੀ।
ਅੱਛਾ।
ਉਹ ਖੇਤੀਬਾੜੀ ਵਾਲਾ ਸੀ, ਉਹ ਇੱਥੇ ਅਲੋਟਮੈਂਟ ਕਰਦਾ ਸੀ।
ਹਾਂਜੀ।
ਤਾਂ ਉਹ ਉਹਦੀ ਜਿਹੜੀ ਗਾਰਡਨ ਸੀ ਵੱਡੇ ਭਾਈ ਦੇ ਘਰ ਦੀ, ਉਹ ਮੈਂ ਵਰਤਦਾ ਸੀ।
ਠੀਕ ਹੈ, ਤੁਸੀਂ ਯਾਨੀ ਕਿ ਗਾਰਡਨ ਦਾ ਉਦੋਂ ਤੋਂ ਹੀ ਤੁਹਾਨੂੰ, ਕਿਉਂਕਿ ਖੇਤੀ ਦਾ ਸ਼ੌਕ ਸੀ।
ਹਾਂ, ਫਿਰ ਫਿਰ ਉਹ ਉਹ ਮੈਨੂੰ ਕਹਿੰਦਾ ਵੀ ਮੈਂ ਤੈਨੂੰ ਅਲੋਟਮੈਂਟ ਦਵਾਉਣਾ।
ਹਾਂਜੀ।
ਉਹ ਮੈਨੂੰ ਇੱਥੇ ਲੈ ਆਇਆ। ਦੋ ਵੀਕ ਦੀਆਂ ਛੁੱਟੀਆਂ ਸੀ ਜੁਲਾਈ 'ਚ।
ਹਾਂਜੀ।
ਜਦ ਮੈਂ ਇੱਥੇ ਆ ਕੇ ਦੇਖਿਆ ਤਾਂ ਗਾਰਡਨ ਬਹੁਤ ਗੰਦਾ ਸੀ।
ਹਾਂਜੀ।
ਕੁਦਰਤੀ ਸੈਕਟਰੀ ਆ ਗਿਆ, ਉਹਨੂੰ ਕਹਿੰਦਾ ਵੀ ਇਹਨੂੰ ਅਲੋਟਮੈਂਟ ਚਾਹੀਦਾ। ਉਹ ਕਹਿੰਦਾ ਵੀ ਇਹ ਵਰਤੇ, ਇਹ ਤੋਂ ਇਹ ਸਾਲ ਦਾ ਰੈਂਟ ਮੈਂ ਕੋਈ ਨਹੀਂ ਲੈਣਾ।
ਹਾਂਜੀ, ਜਿਹੜੀ ਕੌਂਸਲ ਵਾਲੇ ਕਹਿੰਦੇ।
ਹਾਂਜੀ, ਕੌਂਸਲ ਦਾ ਸੈਕਟਰੀ ਸੀ।
ਹਾਂਜੀ।
ਤੇ ਮੈਂ ਉਹ ਤੋਂ ਸ਼ੁਰੂ ਕਰ ਲਿਆ, ਅੱਧਾ ਮੈਂ ਬਣਾ ਲਿਆ ਦੋ ਵੀਕਾਂ 'ਚ।
ਹਾਂਜੀ।
ਗੰਦਾ ਬਹੁਤ ਸੀ, ਬੰਦੇ ਜਿੱਡਾ ਜਿੱਡਾ ਘਾਹ ਸੀ।
ਹਾਂਜੀ। ਹਾਂਜੀ।
ਆ ਜਿਹੜੀ ਹੈਜ ਬਾੜ ਗ੍ਰੀਨ, ਇਹ ਮੈਨੂੰ ਕੌਂਸਲ ਵਾਲਿਆਂ ਨੇ ਕੱਟ ਕੇ ਦਿੱਤੀ ਆਹ ਉਸ ਵੇਲੇ।
ਅੱਛਾ, ਉਸ ਵੇਲੇ ਜਾਣੀ ਕਿ। ਤੇ ਤਕਰੀਬਨ ਤੁਹਾਨੂੰ ਇਹ ਕਿੰਨੇ ਸਾਲ ਹੋ ਗਏ ਇਹ ਅਲਾਟਮੈਂਟ?
ਮੈਨੂੰ ਤਕਰੀਬ ਇਹਦੇ 'ਚ ਪੱਚੀ ਸਾਲ ਹੋ ਗਏ ਅਲੋਟਮੈਂਟ ਦੇ ਵਿੱਚ।
ਪੱਚੀ ਸਾਲ ਹੋ ਗਏ।
ਹਾਂਜੀ,
ਤੇ ਤੁਸੀਂ ਯਾਨੀ ਕਿ ਘਰ ਦੀਆਂ ਸਬਜ਼ੀਆਂ ਸਾਰੀਆਂ ਕੁਛ ਇੱਥੋਂ ਹੀ ਪੈਦਾ ਕਰਦੇ ਆ?
ਇਹ ਇੱਥੋਂ ਪੈਦਾ ਕਰਦੇ, ਗੰਢੇ ਵੀ ਹਲੇ ਮੇਰੇ ਕੋਲੇ ਹੈਗੇ ਆ।
ਹਾਂ, ਤੇ ਦੇਖੋ ਨਾ, ਆਪਣੇ ਪੰਜਾਬ ਦੇ ਵਿੱਚ ਪਹਿਲਾਂ ਆਪਣੇ ਜਿਹੜੇ ਬਜ਼ੁਰਗ ਸੀ, ਸਾਰੇ ਆਪਦੇ ਖੂਹਾਂ 'ਤੇ ਲਾਉਂਦੇ ਸੀ।
ਹਾਂਜੀ
ਪਿੱਛੇ ਜਿਹੇ ਤਾਂ ਬਿਲਕੁਲ ਹੀ ਲਾਉਣੋਂ ਹਟ ਗਏ ਸੀ, ਦਰਖਤ ਵੀ ਵੱਢਣ ਲੱਗ ਗਏ, ਪਰ ਹੁਣ ਗੁਰੂ ਦੀ ਕਿਰਪਾ ਆਪਣੇ ਪੰਜਾਬ 'ਤੇ ਵੀ, ਉਹ ਵੀ ਲੋਕ ਕਰਦੇ ਨੇ।
ਹਾਂਜੀ।
ਮੈਂ ਇਸੇ ਕਰਕੇ ਵੀਡੀਓ ਬਣਾਉਣੀ ਹੈ।
ਜਾਣੀ ਗੱਲ ਤਾਂ ਇਹ ਤਾਂ ਹੈਗੀ, ਜਿਹੜਾ ਪਹਿਲੇ ਸਾਡੇ ਟਾਈਮ 'ਤੇ ਖੇਤੀ ਸੀਗੀ ਨਾ, ਉਹ ਜਿੰਨੇ ਘਰ ਦੇ ਵਿੱਚ ਬੰਦੇ ਸੀ ਉਹ ਸਾਰੇ ਖੇਤੀ ਖੂਹਾਂ 'ਤੇ ਰਹਿੰਦੇ ਸੀ, ਸਮਝੇ ਨਹੀਂ, ਖੱ ਖੱਤਿਆਂ ਦੇ ਵਿੱਚ ਰੋਟੀ ਉਹਨਾਂ ਦੀ ਦੋ ਟਾਈਮ ਖੱਤਿਆਂ 'ਚ ਜਾਂਦੀ ਸੀ।
ਹਾਂਜੀ। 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 ਹਾਂਜੀ।
ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ, ਉਹ ਭਈਏ ਜਾਂਦੇ ਆਏ ਆ, ਉਹ ਖੇਤੀ ਕਰਨੀ ਛੱਡਤੀ ਉਹਨਾਂ ਨੇ ਤੇ ਉਹ ਚੌਂਕਿਆਂ 'ਤੇ ਬਹਿ ਕੇ ਤਾਸ਼ਾਂ ਖੇਡਣ ਲੱਗ ਪਏ ਆ।
ਹਾਂਜੀ। ਹਾਂ, ਉਹ ਮੌਜ ਦੇ ਵਿੱਚ ਪੈ ਗਏ। ਮੈਂ ਆਪ, ਮੇਰੀ ਉਮਰ ਵੀ ਤਾਂ ਤਿਹੱਤਰ ਸਾਲ ਆ। ਮੈਂ ਵੀ ਬਚਪਨ ਦੇ ਵਿੱਚ ਅਸੀਂ ਵੀ ਖੇਤੀ ਕਰਦੇ ਸੀ, ਖੇਤੀ ਦੇ ਨਾਲ ਹੀ ਸਾਰਾ ਕੁਛ ਸੀ।
ਹਾਂਜੀ
ਪਰ ਅੱਜ ਜਿਹੜਾ ਦੁਬਾਰਾ ਫੇਰ ਲੋਕ ਕੰਮ ਕਰਨਾ ਸ਼ੁਰੂ ਕੀਤਾ, ਖੂਹਾਂ 'ਤੇ ਲਾਉਂਦੇ ਆ ਸਬਜ਼ੀ, ਪਰ ਰਾਹ 'ਚ ਤਾਂ ਹਟ ਗਏ ਸੀ।
ਹਾਂਜੀ
ਅਤੇ ਮੈਂ ਹਮੇਸ਼ਾ ਤੁਹਾਡੇ ਨਾਲ ਗੱਲਬਾਤ ਕਰਕੇ ਹੀ ਲੰਘਦਾ ਸੀ। ਮੈਂ ਕਿਹਾ ਅੱਜ ਵੀ ਤੁਹਾਡੀ ਜ਼ਿੰਦਗੀ ਦਿਖਾਈਏ।
ਹਾਂਜੀ
ਬਾਕੀ ਇਹ ਆ ਵੀ ਉਹ ਸਾਹਮਣੇ ਤਾਂ ਤੁਹਾਡੇ ਆਲੂ ਬੀਜੇ ਵੇ ਆ।
ਹਾਂਜੀ, ਉਹ ਆਲੂ ਬੀਜੇ ਆ।
ਹਾਂਜੀ।
ਆ ਫਿਰ ਸੱਜੇ ਹੱਥ ਤੇ ਜਿਹੜੀ ਆ ਪਾਲਕ ਉਹ ਪੱਕ ਗਈ ਆ ਹੁਣ, ਨਿਸਰ ਗਈ ਆ, ਉਹ ਪੱਟ ਕੇ ਦੁਬਾਰੇ ਨਵੇਂ ਸਿਰੇ ਪਨੀਰੀ ਲਾਉਣੀ ਆ।
ਹਾਂਜੀ।
ਪਨੀਰੀ ਲੱਗੀ ਹੋਈ ਆ, ਯਾਨੀ ਉਹ ਗੁੱਡਣੀ ਆ, ਪੱਟਣੀ ਆ।
ਹਾਂਜੀ, ਪਾਲਕ ਦੀ ਹਾਂਜੀ।
ਪਨੀਰੀ ਉਹ ਲਾ ਦੇਣੀ ਆ ਇਹ ਹਫ਼ਤੇ ਦੇ ਵਿੱਚ ਹੀ, ਤੇ ਉਧਰ ਘਰ ਲਿਜਾ ਕੇ ਵੀ ਲਾਉਣੀ ਆ।
ਹਾਂਜੀ। ਹਾਂਜੀ, ਅੱਛਾ, ਘਰੇ ਵੀ ਗਾਰਡਨ ਦੇ ਤੁਸੀਂ ਬਣਾਇਆ ਵਾ ਹੈ?
ਹਾਂਜੀ ਹਾਂਜੀ, ਘਰੇ ਵੀ ਦੋ ਘਰਾਂ ਦਾ ਗਾਰਡਨ ਆ ਮੇਰੇ ਕੋਲ।
ਹਾਂ, ਤੁਸੀਂ ਮਾੜਾ ਇੱਧਰ ਨੂੰ ਆਉਂਗੇ ਮੂਹਰੇ, ਨਾਲ ਨਾਲ ਕੰਮ ਵੀ ਕਰ ਲਓ ਜੇ ਕਰਨਾ।
ਹਾਂਜੀ, ਕਿਉਂ ਨਹੀਂ। ਹਾਂਜੀ।
ਮੈਨੂੰ ਤਾਂ ਤੁਹਾਨੂੰ ਦੇਖ ਕੇ ਨਾ ਮੈਨੂੰ ਟਾਲਸਟਾਏ ਜਿਹੜਾ ਯਾਦ ਆਇਆ, ਉਹ ਵੀ ਆਪ ਖੇਤੀ ਕਰਦਾ ਸੀ, ਰਸ਼ੀਆ ਦਾ ਬਹੁਤ ਵੱਡਾ ਰਾਈਟਰ ਹੋਇਆ, ਵਰਲਡ ਫੇਮਸ, ਅਤੇ ਉਹ ਨਾਲ ਨਾਲ ਖੇਤੀ ਵੀ ਕਰਦਾ ਸੀ।
ਅੱਛਾ ਜੀ। ਹਾਂਜੀ। ਹਾਂਜੀ।
ਮੈਂ ਜਦੋਂ ਵੀ ਲੰਘਦਾ ਸੀ ਅਤੇ ਤੁਹਾਨੂੰ ਮੈਂ ਉਹੀ ਮੈਨੂੰ ਆ ਜਾਂਦਾ ਸੀ ਵੀ ਇਹ ਬੰਦਾ ਟੋ ਟੋਲਸਟੋਏ ਵਰਗਾ ਹੀ ਹੈ, ਟਾਲਸਟਾਏ ਵਰਗਾ ਹੀ ਹੈ।
ਹਾਂਜੀ। ਹਾਂਜੀ।
ਅਤੇ ਬਹੁਤ ਖੁਸ਼ੀ ਹੋਈ। ਅਤੇ ਤੁਸੀਂ ਨਾ ਮੈਨੂੰ ਆਪਣਾ ਸ਼ੈੱਡ ਵੀ ਦਿਖਾਓਗੇ ਜਿੱਥੇ ਬਹਿ ਕੇ ਸ਼ਾ ਜਾਣ ਤੋਂ ਪਹਿਲਾਂ ਤੁਸੀਂ ਥੋੜ੍ਹਾ ਬਹੁਤਾ ਬੀਅਰ ਦਾ ਵੀ ਇੱਕ ਅੱਧਾ ਕੈਨ ਲਾਉਣੇ ਹੋ, ਮੇਰਾ ਖਿਆਲ ਹੈ, ਇੱਕ ਅੱਧੀ ਗਲਾਸੀ ਵੀ।
ਹਾਂਜੀ। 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 ਹਾਂ, ਗਲਾਸੀ ਵੀ ਲਾਈ ਦੀ ਆ ਇਹ ਜੀ।
ਹਾਂ, ਅਤੇ ਬਹੁਤ ਵਧੀਆ ਜਿਹੜੀ ਤੁਸੀਂ ਰਿਟਾਇਰਮੈਂਟ 'ਤੇ ਤੁਸੀਂ ਆਹ ਚੀਜ਼ ਕਰ ਰਹੇ ਆ ਨਾ, ਤੁਹਾਡੀ ਹੁਣ ਸਿਹਤ ਹੈ, ਛਿਹੱਤਰ ਸਾਲ ਦੇ ਤੁਸੀਂ ਹੈਗੇ ਹੈ, ਅਤੇ ਮੈਂ ਸ਼ਰਤ ਕਰਦਾ ਕਿ ਪੰਜਾਬ ਦੇ ਵਿੱਚ ਛਿਹੱਤਰ ਸਾਲ ਦੇ ਬੰਦੇ ਪਹਿਲਾਂ ਤਾਂ ਬਹੁਤ ਘੱਟ ਹੋਣਗੇ ਅਤੇ ਇੰਨਾ ਸਖਤ ਕੰਮ ਨਹੀਂ ਕਰਦੇ ਹੋਣਗੇ।
ਹਾਂਜੀ। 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 ਹਾਂਜੀ।
ਤਕਰੀਬਨ ਤੁਸੀਂ ਕਿੰਨੇ ਦਿਨ ਆਉਣੇ ਆ ਇੱਥੇ ਅਲਾਟਮੈਂਟ 'ਚ ਹਫ਼ਤੇ 'ਚ?
ਮੈਂ ਮੈਂ ਉਹਦਾ ਛੇ ਦਿਨ ਦਾ ਪੱਕਾ ਹੀ ਆਉਣਾ।
ਹਾਂਜੀ, ਛੇ ਦਿਨ।
ਹਾਂਜੀ।
ਅਤੇ ਕਿੰਨੇ ਘੰਟੇ ਰੋਜ਼ ਕੰਮ ਕਰਦੇ ਫਿਰ ਇੱਥੇ?
ਇੱਥੇ ਮੈਂ ਚਾਰ ਘੰਟੇ ਕੰਮ ਕਰਦਾ।
ਰੋਜ਼? ਹਾਂਜੀ।
ਹਾਂਜੀ, ਸਾਢੇ ਤਿੰਨ ਵਜੇ ਆ ਕੇ ਸੱਤ ਸਾਢੇ ਸੱਤ ਮੁੜ ਕੇ ਜਾਂਦਾ।
ਹਾਂਜੀ, ਅਤੇ ਤੁਹਾਡੇ ਕਿੰਨੇ ਬੱਚੇ ਹੈ?
ਅਤੇ ਮੇਰੇ ਬੱਚੇ ਹੈਗੇ ਜੀ ਚਾਰ,
ਹਾਂਜੀ।
ਤਿੰਨ ਲੜਕੀਆਂ ਅਤੇ ਇੱਕ ਲੜਕਾ।
ਹਾਂਜੀ। ਹਾਂਜੀ।
ਅਤੇ ਬੱਚੇ ਆਪੋ ਆਪਣੇ ਸਹੀ ਆ।
ਹਾਂਜੀ।
ਉਹ ਲੜਕਾ ਮੇਰਾ ਪੋਸਟ ਆਫਿਸ ਕੰਮ ਕਰਦਾ, ਉਹ ਪਰਸਲਾਂ 'ਤੇ ਆ।
ਹਾਂਜੀ। ਹਾਂਜੀ।
ਅਤੇ ਪਹਿਲਾਂ ਸੋਲਾਂ ਸਾਲ ਰੀਨਾ ਸਪੋਰਟਸ ਸੈਂਟਰ ਚਲਾਇਆ ਫੁੱਟਬਾਲ ਦਾ ਕਲੱਬ।
ਕਲੱਬ ਦੇ ਵਿੱਚ ਕੰਮ ਕਰਦਾ ਸੀ।
ਹਾਂਜੀ, ਨਾਲੇ ਉਹਦੇ 'ਚ ਕੰਡਕਟਰ ਸੀਗਾ, ਨਾਲੇ ਉਹਦੇ 'ਚ ਵੀਰਵਾਰ ਸੀ।
ਹਾਂਜੀ। ਹਾਂਜੀ। ਹਾਂ, ਅਤੇ ਕਦੇ ਕਦੇ ਤੁਹਾਡੇ ਨਾਲ ਭੈਣ ਜੀ ਵੀ ਆਉਂਦੇ ਹੁੰਦੇ, ਤੁਹਾਡੀ ਮਿਸਿਜ ਵੀ?
ਹਾਂ, ਉਹ ਵੀ ਆਉਂਦੇ ਆ, ਕੰਮ ਕਰਾਉਂਦੇ, ਹੈਲਪ ਕਰਾਉਂਦੇ ਆ ਮੇਰੇ ਨਾਲ।
ਹਾਂ, ਉਹਨਾਂ ਦੀ ਕਿੰਨੀ ਉਮਰ ਹੈਗੀ ਹੈ?
ਉਹਨਾਂ ਦੀ ਹੈਗੀ ਸੈਵਨਟੀ ਥ੍ਰੀ ਦੀ।
ਹਾਂ, ਸ ਤਿਹੱਤਰ ਸਾਲ ਦੇ ਮੇਰੇ ਹਾਣੀ ਨੇ, ਅਤੇ ਉਹ ਵੀ ਦੇਖ ਲਓ ਵੀ ਪੂਰਾ ਉਹ ਨਾਲ ਕੰਮ ਕਰਦੇ ਨੇ।
ਹਾਂਜੀ।
ਤੁਸੀਂ ਨਾਲ ਦੀ ਨਾਲ ਤੁਰੇ ਜਾਓ, ਮੈਂ ਤਾਂ ਉਹ ਪਿਛਲੇ ਤੁਹਾਡੇ ਜਿਹੜੇ ਤੁਹਾਡੇ ਫਲਦਾਰ ਬੂਟੇ ਵੀ ਲਾਏ ਆ ਨਾ, ਉਹ ਵੀ ਦਿਖਾਉਣੇ ਦਰਸ਼ਕਾਂ ਨੂੰ।
ਹਾਂਜੀ। ਹਾਂਜੀ। ਹਾਂਜੀ।
ਅਤੇ ਮੇਰੀ ਬੇਨਤੀ ਹੈ ਦਰਸ਼ਕਾਂ ਅੱਗੇ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਮੇਰੇ ਜਿਹੜਾ ਇਹਨੂੰ ਸਬਸਕ੍ਰਾਈਬ ਵੀ ਕਰੋ ਮੇਰੇ ਚੈਨਲ ਨੂੰ।
ਹਾਂਜੀ। ਹਾਂਜੀ, ਆ ਜਾਓ ਜੀ। ਹਾਂਜੀ।
ਅਤੇ ਇਹ ਆਪਣਾ ਸ਼ੈੱਡ ਵੀ ਇਹਨਾਂ ਦਾ ਪਾਇਆ, ਜਿਵੇਂ ਐ ਖੂਹ ਵਾਂਗੂ ਪਾਸੇ ਦਰਖਤ ਲਾਏ ਵੇ ਆ। ਅਤੇ ਆਹ ਜਿਹੜਾ ਸਾਹਮਣੇ ਵਾਲਾ ਦਰਖਤ ਹੈ, ਇਹ ਕਿਹੜਾ?
ਇਹ ਪੇ ਪੇਰਾਂ ਦਾ ਜੀ ਉਹ।
ਪੀਅਰਸ।
ਹਾਂਜੀ।
ਇਹ ਤੁਸੀਂ ਆਪ ਲਾਇਆ ਸੀ ਇੱਥੇ?
ਇਹ ਆਪ ਲਾਇਆ।
ਆ ਪੀਅਰਸ, ਹਾਂਜੀ, ਕਾਫੀ ਫਲ ਪਾਇਆ ਵਾ।
ਹਾਂ। ਇਹ
ਅਤੇ ਆਹ ਜਿਹੜਾ ਸਾਹਮਣੇ ਹੈ?
ਇਹ ਆਹ ਜਿਹੜਾ ਸਾਹਮਣੇ, ਇਹ ਪੇਰਾਂ ਦਾ, ਆਹ ਜਿਹੜਾ ਹੈਗਾ ਨਾ ਪਲਮਸਾਂ ਦਾ ਆਹ।
ਹਾਂ, ਅੱਛਾ, ਆਹ ਪਲਮਸ ਵਾਲਾ ਹੈ, ਇਹ ਤਾਂ ਪਿੱਛੇ ਹੁਣੇ ਹੀ ਲਾਇਆ ਲੱਗਦਾ।
ਇਹ ਇਹਨੂੰ ਕਾਲੇ ਪਲਮਸ ਲੱਗਦੇ ਆ ਵੱਡੇ।
ਅੱਛਾ, ਵੱਡੇ ਜਿਹੜੇ ਹਾਂ ਬਲੈਕ ਪਲਮਸ।
ਹਾਂਜੀ ਹਾਂਜੀ।
ਹਾਂਜੀ, ਆਹ ਤੁਸੀਂ ਪੂਦਨਾ ਲਾਇਆ ਵਾ?
ਇਹ ਆਹ ਪੂਤਨਾ ਲਾਇਆ ਆਪਣਾ,
ਹਾਂਜੀ, ਆਪਣਾ ਪੰਜਾਬ ਤੋਂ ਲਿਆ ਕੇ।
ਇੱਥੋਂ ਹੀ ਲਾਇਆ ਜੀ ਇਹ ਪੰਜਾਬ ਤੋਂ, ਪੰਜਾਬ ਵਾਲਾ ਹੈਗਾ ਘਰ 'ਚ।
ਅੱਛਾ, ਉਹ ਘਰ 'ਚ ਹੈ, ਇਹ ਇੱਥੇ ਹੀ ਜਿਹੜਾ ਮਿਲਦਾ।
ਹਾਂਜੀ ਹਾਂਜੀ।
ਅਤੇ ਆਹ ਤੁਹਾਡਾ ਹੈਗਾ ਜਿਹੜਾ ਐਪਲ ਟਰੀ।
ਇਹ ਐਪਲ ਟਰੀ, ਗੋਲਡ ਐਪਲ ਜਿਹੜੇ ਆ ਆ ਹਾਂਜੀ, ਆਹ ਮੇਰੀ ਕੁਰਸੀ ਆ, ਆਹ ਮੇਰੇ ਬੈਠਣ ਲਈ ਆ।
ਹਾਂ, ਆਹ ਤੁਹਾਡੀ ਜਿਹੜੀ ਹੈ ਸ਼ਾਮ ਵਾਲੀ ਚੇਅਰ ਜਿੱਥੇ ਤੁਸੀਂ ਬਹਿ ਕੇ ਆਰਾਮ ਕਰਦੇ ਹੋ।
ਆਹ ਮੇਰੇ ਕੋਲ ਕੋਈ ਭੈਣ ਭਾਈ ਆ ਜੇ, ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਦਮ ਦੁਮ ਲੈਣਾ।
ਹਾਂਜੀ ਹਾਂਜੀ। ਅਤੇ ਆਹ ਤੁਹਾਡਾ ਸਾਰਾ ਸੰਦ, ਹਾਂ, ਸੰਦ ਵਲੇਵਾਂ ਜਿਹੜਾ ਹੈ ਅਲਾਟਮੈਂਟ ਦੇ ਕੰਮ ਆਉਂਦਾ, ਜਾਣੀ ਕਿ ਪੂਰਾ ਜਿਵੇਂ ਆਪਣਾ ਖੂਹ 'ਤੇ ਆਨੰਦ ਮਾਣਦੇ ਸੀ ਸਾਡੇ ਬਜ਼ੁਰਗ, ਉਹੀ ਚੀਜ਼ ਹੈ।
ਇਹ ਹੇਠਾਂ ਭਰੀ ਪਈ ਆ ਸਮਾਨ ਨਾਲ। ਹਾਂਜੀ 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 ਹਾਂਜੀ। ਆਹ ਜਿਹੜਾ ਐਪਲ ਆ, ਇਹ ਇਹ ਹੈਗਾ ਲਾਲ ਐਪਲਾਂ ਦਾ, ਜਿਹੜੀ ਜਿਹਨਾਂ ਨੂੰ ਆਪਾਂ ਸ਼ੌਕ ਕਹਿੰਦੇ ਸੀ ਇੰਡੀਆ 'ਚ।
ਹਾਂ, ਰੈੱਡ ਵਨ। ਹਾਂ, ਅੱਛਾ, ਠੀਕ ਹੈ। ਹਾਂਜੀ ਹਾਂਜੀ।
ਇਹਨੂੰ ਵੱਡੇ ਵੱਡੇ ਐਪਲ ਲੱਗਦੇ ਆ।
ਹਾਂ, ਮੈਂ ਕਿਹਾ ਪਾਸੇ ਨਾ ਮੈਂ ਸਾਰਾ ਤੁਹਾਡਾ ਦਿਖਾ ਦਿਆਂ ਜਿੰਨਾ ਵੀ ਹੈ, ਅਤੇ ਬਹੁਤ ਹੀ ਵਧੀਆ।
ਹਾਂਜੀ
ਅਤੇ ਗੁਰੂ ਤੁਹਾਡੇ 'ਤੇ ਕਿਰਪਾ ਕਰੇ, ਤੁਹਾਡੀ ਲੰਮੀ ਉਮਰ ਕਰੇ।
ਹਾਂਜੀ।
ਅਤੇ
ਇਹ ਇਧਰਲੇ ਪਾਸੇ ਆਪਣੇ ਆਹ ਲਸਣ ਖੜਾ ਆ, ਲਸਣ ਲਾਲ ਬਾਥੂ ਵਿੱਚ ਹੀ ਆ, ਸਮਝੇ ਨਹੀਂ?
ਹਾਂਜੀ, ਆ ਹਾਂਜੀ ਹਾਂਜੀ।
ਆ ਆ ਵੀ ਪਲਮਸਾਂ ਦਾ ਦਰਖਤ ਆ।
ਆ ਆ ਜਿਹੜਾ ਇਹ ਵੀ ਪਲਮਸ ਹੈ।
ਹਾਂ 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 ਜੀ, ਇਹ ਛੋਟੇ ਛੋਟੇ ਪਲਮਸ ਲੱਗਦੇ ਆ।
ਹਾਂਜੀ, ਵੱਡੇ ਇਹ ਤੁਹਾਡੇ ਹੱਥੀਂ ਲਾਏ ਵੇ ਦਰਖਤ ਸਾਰੇ?
ਹਾਂ, ਹੱਥੀਂ ਲਾਏ, ਮੇਰੇ ਆਪਦੇ ਹੱਥੀਂ ਲਾਏ ਆ ਸਾਰੇ।
ਹਾਂਜੀ ਹਾਂਜੀ। ਅਤੇ
ਆ ਜਿਹੜਾ ਟਾਹਣੀਆਂ ਦਾ ਸਾਗ ਆ, ਇਹ ਉਹਨੂੰ ਫਲ ਪਿਆ ਆ, ਇਹ ਪੱਕੇ ਤੇ ਝਾੜਨਾ ਤੇ ਗਾਹਾਂ ਇਹਦਾ ਬੀਜ ਬਣ ਆਉਣਾ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ। ਅਤੇ ਚਲੋ ਅੱਜ ਲਈ ਇੰਨਾ ਹੀ ਬਹੁਤ ਹੈ। ਤੁਸੀਂ ਆਪਦੀ ਲਾਈਫ ਦੇ ਵੀ ਦੱਸਿਆ ਵੀ ਤੁਸੀਂ ਬਚਪਨ 'ਚ ਪੰਦਰਾਂ ਸੋਲਾਂ ਸਾਲ ਦੇ ਆਏ, ਪਰ ਤੁਸੀਂ ਖੇਤੀ ਉਵੇਂ ਹੀ ਕਰਦੇ ਰਹੇ।
ਹਾਂਜੀ ਹਾਂਜੀ ਹਾਂਜੀ।
ਪਿਛਲੇ ਪੱਚੀ ਤੀਹ ਸਾਲ ਤੋਂ ਤੁਸੀਂ ਇਹ ਅਲੋਟਮੈਂਟ ਕਰ ਰਹੇ ਹੋ ਅਤੇ ਵੇਲੋ ਛਿਹੱਤਰ ਸਾਲ ਦੀ ਉਮਰ ਹੈ। ਅਤੇ ਸ਼ਾਮ ਨੂੰ ਫਿਰ ਇੱਕ ਅੱਧਾ ਬੀਅਰ ਪੀ ਕੇ ਇੱਕ ਅੱਧਾ ਪੈਗ ਵੀ ਲਾ ਕੇ ਜਾਂਦੇ ਹੋ?
ਮੈਂ ਲਗਾ ਹਾਂ ਇੱਕ ਡੱਬਾ ਵੀ ਇੱਕ ਵੀਰ ਦਾ ਲਾਉਣਾ, ਇੱਕ ਡਰੱਬ ਵੀ ਲਾਉਣਾ।
ਬਸ ਠੀਕ ਹੈ, ਇਹ ਲੰਮੀ ਉਮਰ ਦਾ ਤੁਹਾਡੀ ਦਾ ਰਾਜ ਹੈ।
ਹਾਂਜੀ ਤੇ
ਹਾਂ, ਚਲੋ ਬਹੁਤ ਹੀ ਵਧੀਆ, ਤੁਹਾਨੂੰ ਮਿਲ ਕੇ ਖੁਸ਼ੀ ਹੋਈ।
ਹਾਂਜੀ।
ਅਤੇ ਇਹਦੇ ਨਾਲ ਹੀ ਆਪਾਂ ਇੱਕ ਦੂਜੇ ਨੂੰ,
ਆ ਆ ਪਾਲਕ ਦੀ ਪਨੀਰੀ ਖੜੀ ਆ, ਇਹ ਗਾਹਾਂ ਬੀਜਣੀ ਆ।
ਹਾਂ, ਠੀਕ ਹੈ।
ਆ ਖੜੀ ਆ ਜੀ, ਸਮਝੇ ਨਾ?
ਹਾਂਜੀ ਹਾਂਜੀ। ਅਤੇ ਚਲੋ ਮੈਂ ਇੱਥੇ ਵੀਡੀਓ ਖਤਮ ਕਰੂੰਗਾ ਅਤੇ ਆਖਰ 'ਤੇ ਆਪਾਂ ਫਤਿਹ ਬੁਲਾਈਏ।
ਜਾਣੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ।
ਧੰਨਵਾਦ ਜੀ ਤੁਹਾਡਾ ਵੀਰ ਜੀ, ਬਾਈ ਜੀ, ਬਹੁਤ ਬਹੁਤ।
ਹਾਂਜੀ, ਅਤੇ ਮੈਂ ਮੇਰੀ ਆਖਰ 'ਤੇ ਫਿਰ ਬੇਨਤੀ ਹੈ ਕਿ ਦੇਖੋ, ਹਰ ਬੰਦੇ ਨੂੰ ਆਪਣਾ ਕਾਰੋਬਾਰ ਨਹੀਂ ਛੱਡਣਾ ਚਾਹੀਦਾ, ਉਹਨੂੰ ਮਿਹਨਤ ਕਰਨੀ ਚਾਹੀਦੀ ਹੈ।
ਹਾਂਜੀ, ਨਹੀਂ ਚਾਹੀਦਾ।
ਇਹਦੇ ਨਾਲ ਐਕਸਰਸਾਈਜ਼ ਵੀ ਹੈ ਅਤੇ ਘਰੇ ਗੰਢੇ ਜਿੰਨੇ ਵੀ ਆ, ਲਸਣ ਹੈ, ਸਾਗ ਹੈ, ਇਹ ਆਪ ਹੀ ਸਾਰਾ ਸਾਲ ਵਾਸਤੇ ਤਿਆਰ ਕਰ ਲੈਂਦੇ ਆ।
ਹਾਂਜੀ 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 ਹਾਂਜੀ।
ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ।